ਬਾਈ ਜੀ, ਇੱਕ ਆਪਾਂ ਹੋਰ ਬਾਈ ਨਾਲ ਮਿਲਦੇ ਆ ਤੇ ਬਾਈ ਕੋਲੇ ਟਰੈਕਟਰ ਹੈਗੇ ਆ, 8 ਦਾ ਟਰੈਕਟਰ ਹੈਗਾ ਬਾਈ ਕੋਲੇ। ਬਾਈ ਨਾਲ ਆਪਾਂ ਕਰਦੇ ਆ ਗੱਲਬਾਤ ਤੇ ਬਾਈ ਤੋਂ ਪੁੱਛਦੇ ਆ ਕਿਹੜੇ ਟਰੈਕਟਰ ਤੋਂ ਸ਼ੁਰੂ ਕਰੂਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਜੀ?
ਬਾਈ ਜੀ ਜੰਟਾ ਜੀ।
ਕਿਹੜਾ ਪਿੰਡ ਆ ਬਾਈ ਜੀ?
ਪਿੰਡ ਲਵਾਰਾ ਜੀ, ਜ਼ਿਲ੍ਹਾ ਮੋਗਾ ਜੀ।
ਅੱਛਾ ਜੀ, ਤੇ ਬਾਈ ਜੀ ਤੁਸੀਂ ਇਕੱਲੀ ਮੋਗਾ ਮੰਡੀ ਕਵਰ ਕਰਦੇ ਹੋ ਕਿ ਹੋਰ ਵੀ ਮੰਡੀ ਤੇ?
ਕੱਲੀ ਮੋਗਾ ਵੀਰੇ।
ਕੱਲੀ ਮੋਗਾ।
ਹਾਂਜੀ।
ਤੇ ਆਪਣੇ ਕੋਲ ਟਰੈਕਟਰ ਕਿਹੜੇ ਕਿਹੜੇ ਨੰਬਰਾਂ ਦੇ ਹੁੰਦੇ? ਮੰਨ ਲਾ ਪੰਜਾਬ, ਹਰਿਆਣਾ ਕਿ ਕੱਲਾ?
ਸਾਰਾ ਪੰਜਾਬ ਹੀ ਹੁੰਦਾ।
ਕੱਲਾ ਸਾਰਾ ਪੰਜਾਬ?
ਪੰਜਾਬ ਹੀ ਹੁੰਦਾ।
ਠੀਕ ਹੈ।
ਹਰਿਆਣਾ ਵੀ ਹੋਊਗਾ ਤੇ ਪੰਜਾਬ ਨਾ ਹੋਊਗਾ।
ਠੀਕ ਹੈ ਬਾਈ ਜੀ।
ਆਪਣੇ ਕੋਲ ਜੇ ਬਾਹਰਲਾ ਨੰਬਰ ਟਰੈਕਟਰ ਹੋਊਗਾ ਪੰਜਾਬ ਨਾ।
ਵੀ ਕੋਈ ਟਾਵਾਂ ਟਰੈਕਟਰ ਹੀ ਹੋਊ ਹਰਿਆਣਾ, ਨਹੀਂ ਲਗਭਗ ਸਾਰਾ ਪੰਜਾਬ।
ਹਾਂ, ਬਾਕੀ ਕੋਈ ਕਹਿੰਦਾ ਇੱਕ ਅੱਧਾ ਆ ਗਿਆ ਆ ਗਿਆ, ਨਹੀਂ ਤਾਂ ਵੈਸੇ ਪੰਜਾਬ ਹੀ ਹੁੰਦੇ ਸਾਰੇ।
ਠੀਕ ਹੈ ਬਾਈ ਜੀ, ਤੇ ਕਿਹੜੇ ਟਰੈਕਟਰ ਤੋਂ ਸ਼ੁਰੂ ਕਰੋਗੇ ਆਪਾਂ?
ਆ ਇਸ ਤੋਂ ਸ਼ੁਰੂ ਕਰ ਲਓ ਜੀ, 35 ਦਾ।
ਸਵਰਾਜ 735 FE। ਕਿਹੜਾ ਮਾਡਲ ਆ ਬਾਈ ਟਰੈਕਟਰ ਇਹ?
ਮਾਡਲ 95।
1995 ਮਾਡਲ।
ਹਾਂਜੀ।
ਟਰੈਕਟਰ ਓਰੀਜਨਲ ਆ ਵੀਰੇ ਸਾਰਾ? ਤੇ ਇੰਜਨ ਗੇਅਰ ਦਾ ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਫੁੱਲ ਵੀਰੇ?
ਇੰਜਨ ਗੇਅਰ ਦਾ ਓਕੇ ਆ ਵੀਰੇ, ਬਲੋ ਬਲਾ ਹੈ ਨਹੀਂ। ਕਾਗਜ਼ ਪੱਤਰ ਰੀਜਨਲ ਕਾਪੀ ਆ ਵੀਰੇ।
ਠੀਕ ਹੈ ਬਾਈ ਜੀ। ਟਰੈਕਟਰ ਕਿ ਨਹੀਂ ਤੁਸੀਂ ਵੇਖ ਸਕਦੇ ਹੋ। ਤੇ ਟਰੈਕਟਰ ਦੇ ਟਾਇਰ ਕਿੰਨੇ ਕੁ ਆ ਵੀਰੇ?
ਟਾਇਰ ਮਗਰ ਤਾਂ ਹੈਗੇ ਆ 45 ਪੈਸੇ, 13 ਦੇ ਟਾਇਰ ਹੈਗੇ ਆ।
ਠੀਕ ਆ ਬਾਈ ਜੀ।
ਮੂਹਰਲੇ ਮੰਨ ਲਓ 40 ਕੁ ਪੈਸੇ ਹੀ ਆ।
ਠੀਕ ਆ ਬਾਈ ਜੀ। ਤੇ ਰਿੰਬਾ ਰੁੰਬਾ ਦਾ ਪੂਰਾ ਸਾਫ ਆ ਨਾ ਬਾਈ ਟਰੈਕਟਰ?
ਹੈ ਪੱਕੇ ਆ, ਸਾਫ ਆ ਟਰੈਕਟਰ ਵੀਰੇ।
ਜਿਵੇਂ ਇੰਨਾ ਨੀਵਾਂ ਮਾਡਲ ਆ ਨਾ, ਕੋਈ ਇੰਨੀ ਹਾਲਤ ਨਹੀਂ ਮਾੜੀ ਟਰੈਕਟਰ ਦੀ।
ਜ਼ਿਮੀਂਦਾਰਾ ਟਰੈਕਟਰ ਆ ਵੀ, ਉਹ ਨਹੀਂ ਗੱਲ ਕੋਈ ਪੱਠੇ ਪੁੱਠੇ ਤਾਂ ਨਹੀਂ ਕੋਈ ਚੱਲਿਆ ਇਹ ਚ ਕੰਮ।
ਠੀਕ ਆ ਬਾਈ। ਠੀਕ ਆ ਬਾਈ। ਕੀ ਡਿਮਾਂਡ ਆ ਬਾਈ ਟਰੈਕਟਰ ਦੀ?
ਡਿਮਾਂਡ ਇਹਦੀ ਨਾਰਮਲੀ ਵਾਲੀ ਜ਼ਿਆਦਾ ਨਹੀਂ, 1,20,000 ਰੁਪਇਆ ਡਿਮਾਂਡ ਆ। 95 ਮਾਡਲ, 95 ਮਾਡਲ
1,20,000 ਰੁਪਿਆ ਡਿਮਾਂਡ ਆ ਬਾਈ ਦੀ। ਤੇ ਮੌਕੇ ਤੇ ਜੇ ਕੋਈ ਗਾਹਕ ਆ ਜਾਏ ਜਾਂ ਵੀਡੀਓ ਦੇਖ ਕੇ ਆ ਜਾਏ, ਕਿੰਨਾ ਕੁ ਘੱਟ ਵੱਧ ਸਕਦਾ?
10,000 ਦਾ ਟਰੈਕਟਰ ਦੇ ਦਾਂਗੇ।
1,10,000 ਰੁਪਏ ਦਾ ਟਰੈਕਟਰ ਦੇ ਦੋਗੇ।
ਹਾਂਜੀ।
ਠੀਕ ਹੈ ਬਾਈ ਜੀ। ਇਦੋਂ ਅਗਲਾ ਟਰੈਕਟਰ ਕਿਹੜਾ ਆਪਣੇ ਕੋਲ ਬਾਈ ਜੀ?
ਇਹ ਤੋਂ ਗਾਂਹ ਆਪਣੇ ਕੋਲੇ ਹੈਗਾ 855।
ਇਦੋਂ ਬਾਅਦ ਆ ਗਈ ਨਿਊ ਹਾਲੈਂਡ 3630। ਕਿਹੜਾ ਮਾਡਲ ਹੈ ਟਰੈਕਟਰ?
ਇਹ 855 ਆਪਣੇ ਕੋਲ ਵੀਰੇ, ਇਹ ਉਹ ਗਾਹਕ ਦਾ ਟਰੈਕਟਰ ਇੱਥੇ।
ਜੀ, ਇਹ ਗਾਹਕ ਦਾ ਟਰੈਕਟਰ ਆ।
ਹਾਂਜੀ।
ਚਲੋ ਇਹਦੇ ਬਾਰੇ ਵੀ ਦੱਸ ਡਾਇਰੈਕਸ਼ਨ ਕੋਈ ਨਾ।
ਟਰੈਕਟਰ 14 ਮਾਡਲ ਆ।
2014 ਮਾਡਲ ਆ ਬਾਈ।
ਹਾਂਜੀ।
ਟਰੈਕਟਰ ਓਰੀਜਨਲ ਆ ਵੀਰੇ ਸਾਰਾ?
ਸਾਰਾ ਟਰੈਕਟਰ ਰੀਜਨਲ ਆ,
ਸਾਰਾ ਟਰੈਕਟਰ ਓਰੀਜਨਲ ਆ।
ਛਤਰੀ ਛੁਤਰੀ ਲੱਗੀ ਆ ਬਾਕੀ ਸਿਸਟਮ ਵਗੈਰਾ ਸਾਰਾ ਲੱਗਾ ਹੋਇਆ।
ਠੀਕ ਹੈ। ਜੇ ਬਾਈ ਕੋਈ ਸਿਸਟਮ ਬਾਈ ਵਿੱਚ ਦੇ ਸਕਦਾ ਜੀ?
ਹਾਂਜੀ ਹਾਂ, ਨਾਲ ਹੀ ਸਾਰਾ ਜਿੱਦਾਂ ਖੜਾ ਇਦਾਂ ਹੀ।
ਠੀਕ ਆ ਬਾਈ। ਤੇ ਟਰੈਕਟਰ ਦੇ ਟਾਇਰ ਕਿੰਨੇ ਕੁ ਪੈਸੇ ਵੀਰੇ?
ਮਗਰਲੇ ਤਾਂ ਟਾਇਰ ਹੈਗੇ ਆ ਇਸ ਵਕਤ ਵੀਰੇ 45 ਪੈਸੇ, ਮੂਹਰਲੇ ਨਵੇਂ ਆ ਗਏ।
ਮੂਰਲੇ ਨਵੇਂ ਆ, ਇਹ ਗੁੱਡੀਅਰ ਕੰਪਨੀ ਦੇ, ਤੇ ਮੂਰਲੇ ਟਾਇਰ ਹੈਗੇ ਅਪੋਲੋ ਕੰਪਨੀ ਦੇ। ਟਰੈਕਟਰ ਸਾਰਾ ਓਰੀਜਨਲ ਆ। ਤੇ ਮਾਲ ਮੁੱਲ ਕੀ ਹੈ ਬਈ ਟਰੈਕਟਰ ਦਾ?
ਮਾਲ ਮੁੱਲ ਇਹਦਾ ਹੈਗਾ ਵੀਰੇ 4,85,000।
4,85,000 ਰੁਪਿਆ।
ਹਾਂਜੀ,
ਜੇ ਬਈ ਕੋਈ ਸੌਦਾ ਹੁੰਦਾ ਮੌਕੇ ਤੇ ਕਿੱਥੋਂ ਤੱਕ ਹੋ ਸਕਦਾ?
4.5 ਲੱਖ ਯਾਰ।
4.5 ਲੱਖ ਦਾ ਬਈ ਸੌਦਾ ਹੋ ਜੂ। ਇਹ 3 ਸਪੀਡ ਆ ਵੀਰੇ?
ਹਾਂ, 3।
3 ਸਪੀਡ ਆ, ਸੁਪਰ ਟਰੈਕਟਰ ਪੂਰਾ ਚੰਗਾ ਜ਼ਿਮੀਂਦਾਰਾ ਟਰੈਕਟਰ ਆ ਵੀਰੇ। ਇਹ ਦੋਲਾ ਟਰੈਕਟਰ ਆਪਣੇ ਕੋਲ ਸਵਰਾਜ
ਅੱਗੇ 855 ਵੀਰੇ ਆ, 4 ਮਾਡਲ ਆ,
2004 ਮਾਡਲ ਆ। ਟਰੈਕਟਰ ਓਰੀਜਨਲ ਆ ਵੀਰੇ ਸਾਰਾ?
ਸਾਰਾ ਰੀਜਨਲ ਆ ਵੀਰੇ।
ਸਾਰਾ ਟਰੈਕਟਰ ਓਰੀਜਨਲ, ਸੁੱਕਾ ਟਰੈਕਟਰ ਆ ਨਾ ਵੀਰੇ ਯਾਰ, ਜਮਾ ਕਿਸੇ ਦਾ ਕੋਈ ਲਿਖਸ਼ ਨਹੀਂ।
ਘੋੜਾ ਬੰਪਰ ਲੱਗਾ ਹੋਇਆ, ਸੁੱਕਾ ਟਰੈਕਟਰ ਆ। ਮੂਹਰਲੇ ਟਾਇਰ 70 75 ਪੈਸੇ, ਮਗਰਲੇ ਟਾਇਰ 45 ਪੈਸੇ ਆ।
ਠੀਕ ਆ ਬਾਈ ਜੀ।
ਟਰੈਕਟਰ ਬਾਕੀ ਰੀਜਨਲ ਆ ਸਾਰਾ।
ਸਾਰਾ ਟਰੈਕਟਰ ਓਰੀਜਨਲ ਆ।
ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਲਓ ਵੀਰੇ, ਇੱਕ ਛੇ ਚਰੀ ਆ। ਟਰੈਕਟਰ ਪੂਰਾ ਚੰਗਾ, ਮਗਰਾੜਾ ਮਰੂੜਾਂ ਦਾ ਪੂਰਾ ਸਾਫ ਆ ਟਰੈਕਟਰ ਹੈ ਨਾ ਵੀਰੇ। ਬਾਕੀ ਸੁੱਕਿਆ ਟਰੈਕਟਰ ਆ। ਮੈਂ ਨਾ ਟਰੈਕਟਰ ਜਿਵੇਂ ਚੱਲੇਗਾ ਸਾਂਭ ਕੇ ਚੱਲਿਆ ਨਾ ਟਰੈਕਟਰ ਬਾਈ।
ਹਾਂ, ਘਰੇ ਹੀ ਚੱਲਿਆ, ਜ਼ਿਮੀਂਦਾਰਾਂ ਲਾਈਨ ਚੋਂ, ਉਦਾਂ ਨਹੀਂ ਕੋਈ ਚੱਲਿਆ ਫਾਲਤੂ ਟਰਾਲੀ ਟਰੂਲੀ ਵਾਲਾ।
ਠੀਕ ਆ ਬਾਈ। ਕੀ ਡਿਮਾਂਡ ਆ ਬਾਈ ਟਰੈਕਟਰ ਦੀ?
ਡਿਮਾਂਡ ਦੀ 275 ਆ ਵੀਰੇ,
2,75,000 ਰੁਪਏ ਬਾਈ ਡਿਮਾਂਡ ਆ ਗਈ। ਦੇਣਾ ਕਰਨਾ ਕਿੱਥੋਂ ਕੁ ਤੱਕ ਆ ਵੀਰੇ ਟਰੈਕਟਰ?
20,000 ਡਿਸਕਾਊਂਟ ਕਰ ਦਾਂਗੇ
20,000 ਰੁਪਏ ਬਾਈ ਕਹਿੰਦਾ ਆਪਾਂ ਅੜਾਤਾ ਵੀਰੇ ਇਹਦਾ। ਐਦੋਂ ਅਗਲਾ ਟਰੈਕਟਰ ਕਿਹੜਾ ਬਾਈ ਜੀ?
ਅਗਲੇ ਹੈਗਾ 735 5 ਮਾਡਲ।
ਸਵਰਾਜ 735 2005 ਮਾਡਲ ਐਫ
ਐਪੀ। ਮਗਰਲੇ ਟਾਇਰ ਹੈਗੇ 75 ਤੋਂ 80 ਪੈਸੇ, ਮੂਹਰਲੇ ਬਿਲਕੁਲ MRF ਅਜੇ ਘਸਦਾ ਪਿਆ, ਨਵੀਂ, ਸਾਰਾ ਰੀਜਨਲ ਟਰੈਕਟਰ ਹੈ।
ਨਵਾਂ ਹੀ ਹੈ ਵੀਰਾ।
ਇੰਜਨ ਗੇਅਰ ਦਾ ਇਹ ਵੀ ਓਕੇ ਆ।
ਇੰਜਨ ਗੇਅਰ ਦਾ ਓਕੇ। ਤੇ ਕਾਗਜ਼ ਪੱਤਰਾਂ ਦੀ?
ਪੰਜਾਬ ਨੰਬਰ ਆ ਵੀਰੇ।
ਠੀਕ ਆ ਬਾਈ ਜੀ।
ਹਾਂਜੀ, ਮੈਂ ਕਹਿੰਦਾ ਪੂਰੀ ਜ਼ਿੰਮੇਵਾਰੀ।
ਕਾਗਜ਼ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ। ਬਾਹਰ ਪੰਪ ਆ ਨਾ ਬਾਈ।
ਹਾਂਜੀ, ਬਾਹਰ ਪੰਪ ਆ।
ਇਹ 21 ਜੀਰੀ ਜਾਂ ਕਿ 6 ਚ ਬਾਈ ਜੀ?
ਇਹ 21 ਚ ਆ ਵੀਰੇ,
21 ਜੀਰੀ ਆ ਬਾਈ। ਟਰੈਕਟਰ ਮਰਿਆੜਾ ਮਰੂੜਾਂ ਦਾ ਵੀ ਪੂਰਾ ਚੰਗਾ ਸਾਫ ਸੁੱਕਾ ਟਰੈਕਟਰ ਆ ਸਾਰੇ ਪਾਸੇ। ਡੰਡਾ ਡਰਾਈਵਰ ਨਾਲ ਹੈਗਾ ਗਾ।
ਨਾਲ ਵੀਰੇ ਸਭ ਕੁਝ।
ਠੀਕ ਆ ਬਾਈ। ਕੀ ਡਿਮਾਂਡ ਆ ਬਾਈ ਟਰੈਕਟਰ ਦੀ?
ਡਿਮਾਂਡ ਇਹਦੀ ਵੀਰੇ 1,95,000 ਆ,
1,95,000 ਰੁਪਏ ਇਹਦੀ ਡਿਮਾਂਡ ਕਰਦੇ ਆ। ਪੰਜਾਬ ਨੰਬਰ ਆ PB 33। ਤੇ ਛੱਡੋਗੇ ਰੋਂ ਕਿੱਥੇ ਤੱਕ ਟਰੈਕਟਰ?
85,000 ਦਾ ਛੱਡਾਂਗੇ, 10,000 ਡਿਸਕਾਊਂਟ ਕਰਾਂਗੇ ਟਰੈਕਟਰ।
1,85,000 ਰੁਪਏ ਦਾ ਬਾਈ ਕਹਿੰਦਾ ਆਪਾਂ ਛੱਡ ਦਾਂਗੇ ਟਰੈਕਟਰ।
ਹਾਂਜੀ, ਅਗਲੇ ਫਾਰਮ 60 ਆ ਜੀ,
ਇਹ ਵਾਲਾ ਟਰੈਕਟਰ ਕਿਹੜਾ ਬਾਈ ਜੀ? ਇਹ ਦੁਬਾਰਾ ਆ ਗਏ ਫਾਰਮ ਟਰੈਕ 60।
ਨਵਾਂ ਟਰੈਕਟਰ ਆ। ਬਾਕੀ ਟਰੈਕਟਰ ਦੇਖੋ ਰੀਜਨਲ ਸਾਰਾ,
ਟਰੈਕਟਰ ਸਾਰਾ ਓਰੀਜਨਲ ਆ। ਇਹ ਲਾਈਵ ਵੀਡੀਓ ਦਾ ਕੀ ਮਤਲਬ ਹੁੰਦਾ ਬਾਈ ਇਹਦਾ?
ਲਾਈਵ ਪੀਟੋ ਡਬਲ ਕਲੱਚ ਟਰੈਕਟਰ ਆ ਵੀਰੇ।
ਠੀਕ ਆ ਬਾਈ ਜੀ,
ਹਾਂਜੀ, ਓਰੀਜਨਲ ਡਬਲ ਕਲੱਚ ਆ ਇਹ।
ਓਰੀਜਨਲ ਵੀ ਕਿਰਾਇਆ ਨਹੀਂ ਕੰਪਨੀ ਵੱਲੋਂ।
ਹਾਂ, ਕੰਪਨੀ ਵਾਲਾ ਡਬਲ ਕਲੱਚ।
ਠੀਕ ਆ ਬਾਈ ਜੀ,
ਟਾਇਰ ਮਗਰਲੇ ਹੈਗੇ 85 90 ਪੈਸੇ, ਮੂਹਰਲੇ ਨਵੇਂ ਵਰਗੇ ਟਾਇਰ।
ਠੀਕ ਆ ਬਾਈ ਜੀ।
ਬਾਕੀ ਟਰੈਕਟਰ ਸਫਾਈ ਦੇਖੋ, ਓਰੀਜਨਲ ਟਰੈਕਟਰ ਸਾਰਾ ਸੁੱਕਾ ਪਿਆ ਥੱਲਿਓਂ, ਨੀਲਾ ਨੀਲਾ ਹੀ ਪਿਆ, ਮਰਗਾੜ ਤਾਂ ਚਿੱਟੇ ਦੁੱਧ ਵਰਗੇ ਪਏ ਆ।
ਦੇਖ ਲਓ ਵੀਰੇ ਟਰੈਕਟਰ
ਰਿਮ ਦੇਖ ਲਿਓ ਟਰੈਕਟਰ ਦੇ,
ਵੀਰੇ, ਨਾਲ ਦੇ ਰਿੰਬ ਵੀ ਪੂਰੇ ਸਾਫ ਆ। ਇਹ ਨਹੀਂਗਾ ਵੀ ਹਾਂ ਵੀ ਕਿਸੇ ਪਾਸੇ ਕੋਈ ਕਲਮ ਸ਼ਲਮ ਲੱਗੀ ਹੋ, ਕਿਸੇ ਪਾਸੇ ਕੁਝ ਨਹੀਂਗਾ ਵੀਰੇ। ਟਰੈਕਟਰ ਸਾਰਾ
ਸੋਹਣਾ ਟਰੈਕਟਰ ਬਾਈ, ਪੂਰਾ ਬੰਬ ਵਰਗਾ, ਵਾਹ ਕੇ ਲੈ ਜਾਓ ਟਰੈਕਟਰ।
ਇੰਜਨ ਗੇਅਰ ਦੀ ਜ਼ਿੰਮੇਵਾਰੀ ਵੀਰੇ।
ਇੰਜਨ ਗੇਅਰ ਦੀ ਗਾਰੰਟੀ ਆ ਫੁੱਲ।
PB 46 number ਆ, 2000 ਮਾਡਲ ਆ। ਕੀ ਡਿਮਾਂਡ ਕਰਦੇ ਵੀਰੇ ਟਰੈਕਟਰ ਦੀ ਤੁਸੀਂ?
ਡਿਮਾਂਡ ਇਹਦੀ 2.20 ਆ ਵੀਰੇ।
2,20,000 ਰੁਪਏ ਬਾਈ ਡਿਮਾਂਡ ਹੈਗੀ।
ਹਾਂ, ਟਰੈਕਟਰ ਮੌਕੇ ਤੇ ਦਵਾਂਗੇ 1,95,000 ਦਾ।
1,95,000 ਦਾ ਦੇ ਦੋਗੇ। ਮਗਰਲੇ ਟਾਇਰ ਹੈਗੇ JK ਦੇ, ਮੂਹਰਲੇ ਟਾਇਰ ਹੈਗਾ MRF company ਦੇ, ਪੱਕੇ ਟਾਇਰ ਆ ਵੀਰੇ, ਪੂਰਾ ਚੰਗਾ ਟਰੈਕਟਰ ਆ।
MR।
ਇਹ ਦੋ ਵਾਲਾ ਟਰੈਕਟਰ ਆ ਆਪਣੇ ਕੋਲੇ 575 1998, ਸਿੰਗਲ ਕਲੱਚ ਹੈ ਵੀਰੇ, ਸਿੰਗਲ ਕਲੱਚ ਆ, 1998 ਮਾਡਲ ਆ।
ਅਗਲਾ ਹੈਗਾ ਜੀ 575 ਆ, 98 ਮਾਡਲ। ਇਹ ਸਿੰਗਲ ਆ ਜੀ,
ਟਰੈਕਟਰ ਇਹ ਵੀ ਰੀਜਨਲ ਲੱਗਦਾ ਵੀਰੇ ਮੈਨੂੰ ਸਾਰਾ।
ਰੀਜਨਲ ਥੋੜਾ ਜਿਹਾ ਉੱਪਰੋਂ ਹੋਇਆ ਵਿਆ।
ਠੀਕ ਹੈ ਜੀ,
ਹਾਂਜੀ, ਚਿਰ ਦਾ ਹੋਇਆ, ਕੋਈ ਪਹਿਲਾਂ ਕਰਾਇਆ ਕਿਸੇ ਦਾ।
ਠੀਕ ਆ ਬਾਈ ਜੀ,
ਮੂਹਰਲੇ ਟਾਇਰ MRF ਦੇ ਨਵੇਂ ਵਰਗੇ ਆ, ਮਗਰ ਬਿਰਲਾ ਦੇ ਹੈਗੇ ਆ ਵੀਰੇ 80 70 80 ਪੈਸੇ।
ਠੀਕ ਹੈ ਬਾਈ ਜੀ।
ਥੱਲੋਂ ਸਾਰਾ ਟਰੈਕਟਰ ਰੀਜਨਲ ਆ, ਬਾਡੀ ਲਾਈਨ ਦਾ, ਕੋਈ ਬਲੋ ਨਹੀਂ, ਕੋਈ ਆਵਾਜ਼ ਨਹੀਂ।
ਜੀ ਇਕੱਲੇ ਸ਼ੋਅ ਤੇ ਕੋਈ ਮਾੜਾ ਮੋਟਾ ਹੋਇਆ ਕੰਮ ਧੰਦਾ।
ਉਹ ਕਦੇ ਚਿਰ ਦਾ ਵੀਰੇ ਹੋਇਆ, ਮੈਂ ਪਹਿਲਾਂ ਕਹਿਣ ਚ ਹੀ ਫਾਇਦਾ
ਠੀਕ ਹੈ ਹਾਂਜੀ, ਵੀ ਤੁਹਾਡੇ ਹੱਥੋਂ ਨਹੀਂ ਹੋਇਆ, ਪਿੱਛੋਂ ਹੋਇਆਗਾ।
ਨਾ।
ਟਰੈਕਟਰ ਪੂਰਾ ਸਾਫ਼ ਹੈ ਬਈ। ਮੈਂ ਬੈਟਰੀ ਬਾਕਸ ਵੀ ਨਾਲ ਦਾ ਨਾ ਬਈ?
ਨਾਲ ਦਾ ਹੀ, ਨਾਲ ਦਾ। ਬਾਕੀ ਥੱਲੇ ਸਾਰਾ ਟਰੈਕਟਰ ਓਰੀਜਨਲ ਆ, ਉੱਤੋਂ ਦਾ ਜੋ ਮਾੜਾ ਮੋਟਾ ਚੱਲ ਜੋ ਹੋਇਆ ਹੋਇਆ ਉਹ ਚਿਰ ਦਾ ਵਿੱਚ ਘੁਲਿਆ ਪਿਆ ਟਰੈਕਟਰ।
1998 ਮਾਡਲ।
ਹਾਂ।
ਕੀ ਡਿਮਾਂਡ ਕਰਦੇ ਹੋ ਬਾਈ ਜੀ ਇਹਦੀ?
ਵੱਡੇ ਲੀਵਰ ਵਾਲਾ ਟਰੈਕਟਰ ਆ।
ਵੱਡੇ ਲੀਵਰ ਵਾਲਾ ਵੀਰੇ, ਇਹ ਹਾਈ ਚੱਕਣ ਵਾਲਾ ਹੋਣਾ ਬਈ?
ਹਾਈ ਸਪੀਡ ਵੀਰੇ, ਹਾਈ ਸਪੀਡ।
ਠੀਕ ਹੈ ਜੀ।
ਡਿਮਾਂਡ ਤਾਂ ਵੀਰੇ ਇਹਦੀ 1,85,000 ਆ।
ਹਾਂਜੀ, ਮੌਕੇ ਤੇ?
10,000 ਛੋਟ ਕਰਾਂਗੇ ਇਹ 'ਚ, 75,000 ਦਾ ਟਰੈਕਟਰ ਦੇ।
ਠੀਕ ਹੈ ਬਾਈ। ਇਹਦਾ ਤੇਲ ਖਰਚਾ ਵੀ ਬਹੁਤ ਘੱਟ ਹੁੰਦਾ ਨਾ?
ਇਹਦਾ ਖਰਚ ਘੱਟ ਆ ਪੂਰਾ, ਪੂਰਾ ਹੀ ਖਰਚਾ ਘੱਟ ਆ।
ਮੈਨੂੰ ਆਸ਼ੇ ਦੇ ਬਰਾਬਰ ਹੀ ਜਾਂਦਾ ਹੋਊ ਕਿ ਵੱਧ ਘੱਟ ਜੂ?
ਇਹ ਤੋਂ ਪਤਾ ਕਿ ਉਹਦੇ ਥੋੜੇ ਜਿਹੇ ਸਿਲੰਡਰ ਦਾ ਫਰਕ ਆ, ਤਿੰਨ ਸਿਲੰਡਰ ਆ, ਪਾਵਰ ਜ਼ਿਆਦਾ ਆ ਟਰੈਕਟਰ ਦੀ।
ਠੀਕ ਹੈ ਜੀ।
ਉਹ ਖਰਚਾ ਬਹੁਤ ਘੱਟ ਆ ਇਹਦਾ।
ਠੀਕ ਹੈ। ਪੰਜਾਬ ਨੰਬਰ ਆ, PB 31।
PB 31 Mansa. ਇਦੂੰ ਅੱਗੇ ਹੈਗਾ ਜੀ ਫਾਰਮ 60, 8 ਮਾਡਲ।
8 ਮਾਡਲ, ਫਾਰਮ ਟਰੈਕ 60। ਇਹ ਸਿੰਗਲ ਕਲੱਚ ਹੈ ਕਿ ਡਬਲ ਵੀਰੇ?
ਇਹ ਡਬਲ ਵੀਰੇ।
ਡਬਲ ਕਲੱਚ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਦਾ ਸਟੀਅਰਿੰਗ ਆ।
ਟਰੈਕਟਰ ਇਹ ਵੀ ਓਰੀਜਨਲ ਆ ਸਾਰਾ।
ਟਰੈਕਟਰ ਇਹ ਵੀ ਓਰੀਜਨਲ, ਟਰੈਕਟਰ ਪੂਰਾ ਚਮਕਦਾ ਵੀਰੇ, ਪੂਰਾ ਸੋਹਣਾ ਟਰੈਕਟਰ ਆ, ਪੁੱਜ ਕੇ ਜ਼ਿਆਦੇ।
ਮੂਹਰਲੇ ਟਾਇਰ ਇਹਦੇ ਨਵੇਂ ਆ BKT ਦੇ।
ਠੀਕ ਆ ਬਾਈ ਜੀ।
ਮਗਰਲੇ ਟਾਇਰ ਅੱਧੇ ਹੈਗੇ ਆ।
ਇਹ ਮਗਰਾੜ ਮਰੂੜ ਪੂਰੇ ਸਾਫ ਆ, PB 5 number ਆ ਟਰੈਕਟਰ ਦਾ। ਟਰੈਕਟਰ ਪੂਰਾ ਚੰਗਾ, ਰਿਮ ਰੁਮ ਪੂਰੇ ਸੋਹਣੇ ਪਏ ਆ, ਸਾਫ ਰਿਮ ਆ ਗਏ। ਟਰੈਕਟਰ ਪੂਰਾ ਸੋਹਣਾ ਗਾ ਬਈ। ਡਿਮਾਂਡ ਕੀ ਹੈ ਟਰੈਕਟਰ ਦੀ?
ਡਿਮਾਂਡ 2,75,000 ਆ ਵੀਰੇ।
2 ਲੱਖ ਤੇ 75।
10,000 ਦੀ ਛੂਟ ਕਰਾਂਗੇ ਇਹ 'ਚ।
10,000 ਰੁਪਏ ਦੀ ਛੂਟ ਕਰੋਗੇ।
ਓਰੀਜਨਲ ਟਰੈਕਟਰ ਸਾਰਾ।
ਕੋਈ ਲੋਨ ਵਾਲੇ ਟਰੈਕਟਰ ਵੀ ਹੁੰਦੇ ਬਾਈ, ਜੇ ਕਿਸੇ ਨੇ ਲੋਨ ਕਰਾਉਣਾ ਹੋਵੇ ਆਪਣੇ ਕੋਲ?
ਲੋਨ ਵੀਰੇ ਪਤਾ ਨੀਵੇਂ ਮਾਡਲ ਤੇ ਲੋਨ ਹੁੰਦਾ।
ਨਹੀਂ, ਕਈ ਵਾਰ ਕੋਈ ਉੱਚੇ ਮਾਡਲ ਆਉਂਦੇ ਹੁਣ।
ਮਾਡਲ ਵਾਲਾ ਆਪਾਂ ਰੱਖਦੇ ਨਹੀਂ ਜ਼ਿਆਦਾ, ਨਾਰਮਲ ਮੰਨ ਲਾ ਜ਼ਿਮੀਂਦਾਰ ਦੇ ਲੈਣ ਦਾ ਟਰੈਕਟਰ ਰੱਖਦੇ ਆ।
ਠੀਕ ਹੈ ਜੀ, ਹਿਸਾਬ ਜਿਹੇ ਦੇ ਮੁੱਲ ਦੇ ਟਰੈਕਟਰ।
ਹਿਸਾਬ ਜਿਹੇ ਦੇ ਮੁੱਲ ਦਾ। ਬੜਾ ਉੱਚਾ ਨਿੱਕੇ ਜ਼ਿਮੀਂਦਾਰ ਵਾਸਤੇ ਵੀ ਆ ਜਿਹੜੀ ਚੀਜ਼ ਨਾ।
ਵੀ ਜਿਹੜਾ ਕੋਈ ਜ਼ਿਮੀਂਦਾਰ ਖਰੀਦ ਲੇ। ਠੀਕ ਹੈ ਜੀ।
ਚੱਲਦੀ ਆ।
ਵੀ ਦਰਮਿਆਨੇ ਜਾਂ
ਦਰਮਿਆਨਾ ਆ। ਜਿੰਨੇ ਆ ਟਰੈਕਟਰ ਸਾਰੇ ਇਹ ਨਾਰਮਲ ਰੇਟਾਂ 'ਚ ਹੀ ਆ, ਕੋਈ ਜ਼ਿਆਦਾ।
ਠੀਕ ਆ ਬਾਈ ਜੀ। ਬਾਈ ਦਾ ਨੰਬਰ ਪਾਵਾਂਗੇ ਆਪਾਂ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਜੇ ਕਿਸੇ ਨੇ ਟਰੈਕਟਰ ਲੈਣੇ ਹੋਣ ਬਾਈ ਨਾਲ ਸੰਪਰਕ ਕਰਕੇ। ਤੇ ਬਾਈ ਕੱਲੀ ਮੋਗਾ ਮੰਡੀ ਲਾਉਣੇ ਕਿ ਹੋਰ ਵੀ ਮੰਡੀ ਤੇ
ਮੋਗੇ ਹੀ ਲਾਉਣੇ ਵੀਰੇ, ਤੇ ਊਂ ਪਿੰਡ ਹੁੰਦੇ ਵੇ, ਇੱਥੇ ਲੁਹਾਰਾ ਆਪਣਾ ਪਿੰਡ ਆ।
ਠੀਕ ਆ।
ਬਾਬੇ ਦਾ ਮੁਸ਼ਾਲਾ, ਉੱਥੇ ਹੁੰਦੇ ਟਰੈਕਟਰ।
ਠੀਕ ਆ ਬਾਈ ਜੀ। ਤੇ ਬਾਈ ਜੇ ਕਿਸੇ ਨੇ ਕੋਈ ਟਰੈਕਟਰ ਵਿੱਚ ਕਟਾਉਣਾ ਹੁੰਦਾ?
ਹਾਂਜੀ ਵੀਰ, ਕੱਟਾਂਗੇ।
ਠੀਕ ਆ ਬਾਈ।
ਕੱਟਾਂਗੇ ਜੀ।
ਤੇ ਬਾਈ ਬਾਕੀ ਬਾਈ ਦਾ ਆਪਾਂ ਨੰਬਰ ਪਾਵਾਂਗੇ ਵੀਡੀਓ ਡਿਸਕ੍ਰਿਪਸ਼ਨ 'ਚ। ਬਾਕੀ ਦੀ ਤੁਸੀਂ ਜੇ ਕਹਿੰਦੇ ਕਿ ਉਹ ਟਰੈਕਟਰ ਲੈਣਾ ਹੁੰਦਾ ਤੇ ਡਿਮਾਂਡ ਹੁੰਦੀ ਹੈ ਤੁਹਾਡੀ ਵੀ ਆਪਾਂ ਫਲਾਨਾ ਟਰੈਕਟਰ ਲਵਾਂਗੇ, ਤੇ ਬਾਈ ਕਰ ਦੋਗੇ ਹਾਜ਼ਰ?
ਹਾਂਜੀ ਹਾਂ।
ਠੀਕ ਆ ਬਾਈ।
ਜਿਹੜਾ ਵੀ ਸਾਡੇ ਹੋਇਆ ਹੋਇਆ ਸਾਡੇ ਸਰਕਲ ਦੇ ਵਿੱਚ।
ਹਾਂ, ਵੀ ਤੁਸੀਂ ਬੰਦੇ ਨੂੰ ਫੋਨ ਤੇ ਦੱਸ ਦੋਗੇ?
ਹਾਂਜੀ, ਸਰਕਲ 'ਚ ਹੋਇਆ ਜ਼ਰੂਰ ਦੱਸਾਂਗੇ ਬਾਈ।
ਠੀਕ ਆ ਬਾਈ ਜੀ, ਬਾਈ ਦਾ ਨੰਬਰ ਪਾਉਣੇ ਆਪਾਂ ਵੀਡੀਓ ਡਿਸਕ੍ਰਿਪਸ਼ਨ 'ਚ, ਬਾਈ ਨਾਲ ਤੁਸੀਂ ਸੰਪਰਕ ਕਰਕੇ ਤੇ ਬਾਈ ਕੋਲੋਂ ਟਰੈਕਟਰ ਖਰੀਦ ਸਕਦੇ ਹੋ।
ਬਾਕੀ ਆਪਣਾ ਪਿੰਡ ਇੱਥੋਂ ਲੋਕਲ 3 ਕਿਲੋਮੀਟਰ ਹੀ ਰਹਿ ਜਾਂਦਾ।
ਠੀਕ, ਮੋਗੇ ਤੋਂ?
ਹਾਂ, ਮੋਗੇ ਤੋਂ।
ਠੀਕ ਆ ਬਾਈ। ਓਕੇ ਬਾਈ ਜੀ, ਧੰਨਵਾਦ ਜੀ ਤੁਹਾਡਾ।
7, 10 ਤੱਕ ਟਰੈਕਟਰ ਆਪਣੇ ਕੋਲ ਅਵੇਲੇਬਲ ਹੁੰਦੇ ਆ ਆਪਦੇ।
ਠੀਕ ਆ ਬਾਈ।
ਟਰੈਕਟਰ ਆਪਦੇ ਖੜੇ ਹੁੰਦੇ ਨੇ।
ਠੀਕ, 10 ਤਾਂ ਹੁੰਦੀ ਆ ਐਸਟੀਮੇਟ।
ਇੰਨੇ ਕੁ ਆਪਦੇ ਸਰਕਲ 'ਚ ਵੀ, ਸਾਡੇ ਸਰਕਲ 'ਚ ਜ਼ਿਆਦੇ ਹੁੰਦੇ ਆ। ਮਤਲਬ ਪੰਜ ਸੱਤ ਖੜੇ ਹੁੰਦੇ ਨੇ।
ਵੀ ਕੋਲੇ 10 ਹੁੰਦੇ ਹੀ ਹੁੰਦੇ ਆ। ਠੀਕ ਆ ਬਾਈ। ਕੋਲੇ ਤਾਂ ਬਾਈ ਕੋਲੇ ਹਰ ਵਕਤ ਕਹਿੰਦਾ 10 ਟਰੈਕਟਰ ਖੜੇ ਹੁੰਦੇ ਆ, ਤੇ ਬਾਕੀ ਸਰਕਲ 'ਚ ਤਾਂ ਇਹ ਨਹੀਂ ਪਤਾ ਕਿੰਨੇ ਕੁ ਹੋਣ ਬਾਈ ਕਹਿੰਦਾ। ਠੀਕ ਆ ਬਾਈ, ਧੰਨਵਾਦ ਜੀ ਤੁਹਾਡਾ।
ਓਕੇ ਬਾਈ ਜੀ।